ਬਹੁਤ ਹੀ ਸਤਿਕਾਰਯੋਗ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਜੀ, ਉਹਨਾਂ ਦੇ ਨਾਲ ਮੇਰਾ ਬਹੁਤ ਹੀ ਸਤਿਕਾਰਯੋਗ ਡਾਇਸ ਤੇ ਪੰਡਾਲ ਦੇ ਵਿੱਚ ਬੈਠੀਆਂ ਹੋਈਆਂ ਕਾਂਗਰਸ ਪਾਰਟੀ ਦੀਆਂ ਬਹੁਤ ਹੀ ਮਹੱਤਵਪੂਰਨ ਹਸਤੀਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਅੱਜ ਫਿਲੌਰ ਕਾਂਗਰਸ ਦੀ ਗੱਲ ਕਰੀਏ, ਸਾਲ ਪਹਿਲਾਂ ਵਾਲੀ ਪੋਜੀਸ਼ਨ ਤੇ ਫਿਰ ਅੱਜ ਸਾਡੀ ਜਿਹੜੀ ਕਾਂਗਰਸ ਖੜੀ ਹੋ ਗਈ ਹੈ। ਜਿਹੜਾ ਕਾਂਗਰਸ ਦਾ ਵਰਕਰ ਹੈ, ਜਿਹੜਾ ਕਾਂਗਰਸ ਦਾ ਵਰਕਰ ਹੈ, ਹਮੇਸ਼ਾ ਆਪਣੇ ਸਟੈਂਡ ਤੇ ਰਹਿੰਦਾ ਹੈ। ਕਦੀ ਵੀ ਉਹ ਆਪਣੇ ਆਪਣੇ ਸਟੈਂਡ ਤੋਂ ਥਿੜਕਦਾ ਨਹੀਂ। ਹੁਣ ਜੋ ਹਾਈ ਕਮਾਂਡ ਨੇ ਫੈਸਲਾ ਕੀਤਾ ਹੈ ਕਿ ਉਹ ਜਿਹੜਾ ਵਰਕਰ ਹੈ, ਵਰਕਰ ਹਮੇਸ਼ਾ ਹਾਈ ਕਮਾਂਡ ਦੀਆਂ ਜੋ ਡਾਇਰੈਕਸ਼ਨਸ ਹੁੰਦੀਆਂ, ਉਹਦੇ ਨਾਲ ਜੁੜਿਆ ਰਹਿੰਦਾ ਹੈ। ਤੇ ਮੈਂ ਸੀਐਮ ਸਰ ਨੂੰ ਇਹੀ ਅਪੀਲ ਕਰਦਾ ਹਾਂ ਵੀ ਜਿਹੜਾ ਇਹ ਮਸਲਾ ਆ, ਇਹਨੂੰ ਹਾਈ ਕਮਾਂਡ ਤੋਂ ਜਿਹੜਾ ਹੈਗਾ ਇਹਨੂੰ ਸੋਲਵ ਕੀਤਾ ਜਾਵੇ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਜਿਹੜਾ ਇਹ ਹਾਈ ਕਮਾਂਡ ਕੋਲ ਹੀ ਮਸਲਾ ਨਿਬੜ ਸਕਦਾ ਹੈ। ਹੈਗੀ ਆ, ਉਹ ਸਾਰੀ ਗ੍ਰਾਂਟ ਇਸ਼ੂ ਕਰਾ ਕੇ ਕੱਲੇ ਕੱਲੇ ਪਿੰਡ ਦੇ ਵਿੱਚ ਜਾ ਕੇ ਅਸੀਂ ਵੰਡ ਕੇ ਆਏ ਹਾਂ। ਮੈਂ ਸਮਝਦਾ ਜੇ ਵਿਕਰਮ ਐਮਐਲਏ ਬਣਿਆ ਤੇ ਚੌਧਰੀ ਸਾਹਿਬ, ਸਾਡੇ ਸੀਐਮ ਸਰ ਦਾ ਬਹੁਤ ਵੱਡਾ ਜਿਹੜਾ ਹੱਥ ਆ। ਸੋ ਇਸ ਨੂੰ ਅਸੀਂ ਜਿਹੜਾ ਇਸ ਅਹਿਸਾਨ ਨੂੰ ਕਦੀ ਭੁਲਾ ਨਹੀਂ ਸਕਦੇ ਕਿ ਉਹ ਸਾਡੇ ਫਿਲੌਰ ਹਲਕੇ ਦੇ ਲਈ ਸੀਐਮ ਸਰ ਦੀ ਬਹੁਤ ਵੱਡੀ ਦੇਣ ਹੈ। ਸੋ ਮੈਂ ਫਿਰ ਬੇਨਤੀ ਇਹੀ ਕਰਦਾ ਕਿ ਵਰਕਰ ਦਾ ਸਟੈਂਡ ਕਿਤੇ ਨਹੀਂ ਛੱਡਦਾ। ਸਿਰਫ ਜੇ ਸਟੈਂਡ ਦਾ ਫਰਕ ਪੈਂਦਾ ਤਾਂ ਲੀਡਰ ਅੱਗੇ ਪਿੱਛੇ ਹੁੰਦਾ ਹੈ। ਜੇ ਕੋਈ ਲੀਡਰਾਂ ਦੇ ਝਗੜੇ ਹੈਗੇ ਨੇ ਤੇ ਸਾਡੇ ਸੀਐਮ ਸਾਹਿਬ ਬਹੁਤ ਹੀ ਸੀਨੀਅਰ ਨੇ ਔਰ ਦਿੱਲੀ ਹਾਈ ਕਮਾਂਡ ਤੱਕ ਇਹਨਾਂ ਦਾ ਜਿਹੜਾ ਰੁਤਬਾ ਹੈ, ਉੱਥੇ ਤੱਕ ਆਪਣੀ ਪਹੁੰਚ ਰੱਖਦੇ ਨੇ। ਆਪਣੀ ਗੱਲ ਉੱਥੇ ਰੱਖ ਕੇ ਜਿਹੜਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਮਿਸਟਰ ਬਲਵਿੰਦਰ ਸਿੰਘ ਜੀ ਦੋਸਾਂਝ ਕਲਾਂ। ਸਾਡੇ ਦਰਮਿਆਨ ਮਧੂ ਐਡਵੋਕੇਟ ਜੀ ਵੀ ਪਹੁੰਚੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਸ਼ਵਨੀ ਕੁਮਾਰ ਜੀ, ਉਹ ਵੀ ਇੱਥੇ ਪਹੁੰਚੇ ਨੇ, ਐਡਵੋਕੇਟ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ ਅਮਨਦੀਪ ਸਿੰਘ ਜੀ ਫਰਵਾਲਾ ਤਿਆਰ ਹੈ।
ਮੁਬਾਰਕ ਸਾਹਿਬ ਹਲਕਾ ਫਿਲੌਰ ਦੇ ਬੈਠੇ ਆ, ਹੋਰ ਹਲਕਿਆਂ ਤੋਂ ਵੀ ਆਏ ਆ, ਉਹਨਾਂ ਨੂੰ ਵੀ ਮੁਬਾਰਕਾਂ। ਔਰ ਜ਼ਿਲ੍ਹਾ ਜਲੰਧਰ ਨੂੰ, ਪੰਜਾਬ ਨੂੰ, ਭਾਰਤ ਨੂੰ, ਸਾਰਿਆਂ ਨੂੰ ਮੁਬਾਰਕਾਂ ਜੀ ਬਹੁਤ ਸਾਰੀਆਂ। ਸੋ ਅਸੀਂ ਸਰਦਾਰ ਚਰਨਜੀਤ ਸਿੰਘ ਚੰਨੀ ਕਰਕੇ ਜੀ ਆਏ ਆ ਪਾਰਟੀ ਦੇ ਵਿੱਚ। ਪਹਿਲਾਂ ਆਮ ਆਦਮੀ ਪਾਰਟੀ ਬਿਲੋਂਗ ਕਰਦੇ ਸੀਗੇ। ਸੋ ਇਹਨਾਂ ਕਰਕੇ ਆਏ ਆ, ਕਿਉਂਕਿ ਜੇਕਰ ਵਿਕਰਮ ਚੌਧਰੀ ਵਿੱਚ ਇਹਦੇ ਰਹਿੰਦਾ, ਸ਼ਾਇਦ ਅਸੀਂ ਉਸ ਪਾਰਟੀ ਵਿੱਚ ਨਾ ਆਉਂਦੇ। ਸੋ ਅਸੀਂ ਹਮੇਸ਼ਾ ਜਦੋਂ ਵੀ ਸਾਨੂੰ ਕੈਂਡੀਡੇਟ ਦੇਣਗੇ ਸਰਦਾਰ ਚਰਨਜੀਤ ਸਿੰਘ ਚੰਨੀ ਇੱਥੇ ਦਾ ਜਿਹੜਾ ਐਮਐਲਏ ਸੀਟ ਦਾ, ਅਸੀਂ ਉਹਨੂੰ ਸਪੋਰਟ ਕਰਾਂਗੇ, ਨਾ ਕਿ ਵਿਕਰਮ ਚੌਧਰੀ ਨੂੰ। ਇਹ ਤਾਂ ਸਪਸ਼ਟ ਕਲੀਅਰ ਹੈ ਜੀ। ਠੀਕ ਹੈ ਜੀ। ਸੋ ਮੈਂ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਇੱਥੇ ਪਹੁੰਚਣ ਤੇ ਔਰ ਸਰਦਾਰ ਚਰਨਜੀਤ ਸਿੰਘ।
ਮੇਰੇ ਬਹੁਤ ਹੀ ਸਤਿਕਾਰਤ ਮੰਚ ਦੇ ਉੱਤੇ ਬਿਰਾਜਮਾਨ ਸਾਡੇ ਸਾਬਕਾ ਮੁੱਖ ਮੰਤਰੀ, ਮੌਜੂਦਾ ਮੈਂਬਰ ਪਾਰਲੀਮੈਂਟ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ, ਮੈਂ ਨਾਮਾਂ ਦੀ ਤਜਵੀਜ਼ ਦੇ ਵਿੱਚ ਨਹੀਂ ਜਾਵਾਂਗਾ। ਇਹਨਾਂ ਨੂੰ ਇਹ ਨਿੱਤ ਦੇ ਮੁਸਾਫਰ ਨਿਰਾਸ਼ਾ ਦੇ ਨੇੜੇ ਢੁਕਦੇ ਨਹੀਂ ਹੁੰਦੇ। ਸੂਰਜ ਚੰਨ ਹਵਾਵਾਂ ਦੇ ਬੁੱਲੇ ਸਦਾ ਚੱਲਦੇ ਰਹਿੰਦੇ ਨੇ, ਰੁਕਦੇ ਨਹੀਂ ਹੁੰਦੇ। ਪਹਾੜਾਂ ਦੀ ਛਾਤੀ ਨੂੰ ਛਲਣੀ ਬਣਾ ਕੇ ਨਿਕਲਦੇ ਜੋ ਸੋਮੇ ਕਦੇ ਸੁੱਕਦੇ ਨਹੀਂ ਹੁੰਦੇ। ਲੇਖੇ ਫਰਜ਼ਾਂ ਦੇ ਜ਼ਿੰਦਗੀ ਲਾਉਣ ਵਾਲੇ ਦੁਨੀਆ ਝੁਕਾਉਂਦੇ ਕਦੇ ਝੁਕਦੇ ਨਹੀਂ ਹੁੰਦੇ। ਚੰਨੀ ਸਾਹਿਬ, ਹਲੇ ਤਾਂ ਮੈਂ ਬੋਲਿਆ ਹੀ ਨਹੀਂ। ਦੇਖੋ, ਇਹ ਕਿੰਨੀ ਵਾਰੀ ਬੋਲ ਗਏ। ਹਮੇਸ਼ਾ ਜਦੋਂ ਸਟੇਜ ਸਜਦੀ ਆ ਵੀ ਇਹਨਾਂ ਦਾ ਹਮੇਸ਼ਾ ਹੁੰਦਾ ਮਨ ਵੀ ਮੈਂ ਹੋਵਾਂ ਸਟੇਜ ਤੇ, ਸਟੇਜ ਤੇ, ਹਨਾ? ਮੈਂ ਤੇ ਹਲੇ ਬੋਲਿਆ ਹੀ ਨਹੀਂ, ਮੈਂ ਤਾਂ ਗੱਲ ਜਿਹੜੀ ਕਰਨੀ ਦਿਲ ਦੀ ਕੀਤੀ ਨਹੀਂ, ਹਲੇ ਤਾਂ ਮੈਂ ਰੁੱਖ ਰਮਾਨ ਦੇਖਿਆ। ਜਿਹੜਾ ਬੁਲਾਰਾ ਨਾ, ਉਹ ਪਹਿਲਾਂ ਚਾਹੁੰਦਾ ਹੈ ਵੀ ਤੁਸੀਂ ਸੁਣਨਾ ਕੀ ਚਾਹੁੰਦੇ ਹੋ। ਤੁਹਾਡੇ ਚਿਹਰਿਆਂ ਨੂੰ ਦੇਖਦਾ ਤੇ ਫਿਰ ਉਹ ਬੋਲਣ ਦਾ ਕੋਸ਼ਿਸ਼ ਕਰਦਾ। ਖੈਰ, ਮੈਂ ਤੁਹਾਡਾ ਮਾਣ ਕਰਾਂਗਾ, ਮੈਂ ਬਾਹਲਾ ਨਹੀਂ ਬੋਲਣਾ, ਸਿਰਫ 2 ਮਿੰਟ ਲਵਾਂਗਾ, 2 ਮਿੰਟ ਤੋਂ ਬਾਅਦ ਸਮਾਪਤੀ ਹੈ। ਮੇਰੀ ਲੈਅ ਟੁੱਟ ਗਈ, ਮੈਨੂੰ ਗੱਲ ਵੀ ਭੁੱਲ ਗਈ ਜਿਹੜੀ ਮੈਂ ਕਰਨੀ ਚਾਹੁੰਦਾ ਸੀ, ਪਰ ਮੈਂ ਯਤਨ ਕਰਾਂਗਾ। ਜਿਹੜੇ ਮਹਾਜ ਦੇ ਜਰਨੈਲ ਹੁੰਦੇ ਨੇ, ਉਹਨਾਂ ਦੇ ਮੋਢਿਆਂ ਦੇ ਉੱਤੇ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ। ਉਹਨਾਂ ਨੇ ਉਸ ਫੌਜ ਨੂੰ ਜਿਹਨੂੰ ਉਹ ਲੀਡ ਕਰਦੇ ਨੇ, ਉਹਨੂੰ ਕਿਸੇ ਮਕਾਮ ਦੇ ਉੱਤੇ ਲੈ ਕੇ ਜਾਣਾ ਹੈ। ਤੇ ਸਾਡੇ ਇਸ ਖਿੱਤੇ ਦੀ ਵੱਡੀ ਜ਼ਿੰਮੇਵਾਰੀ ਮੈਂ ਸਮਝਦਾ ਜੇ ਕਿਸੇ ਦੇ ਸਿਰ ਦੇ ਉੱਤੇ ਹੈ ਨਾ, ਉਹ ਸਰਦਾਰ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਸਿਰ ਦੇ ਉੱਤੇ ਹੈ। ਮੈਂ ਇੱਕ ਗੱਲ ਦਾਅਵੇ ਨਾਲ ਕਹਿਣਾ, ਜੇ ਉਹ ਕੋਈ ਕਰ ਸਕਦਾ ਹੈ ਤੇ ਸੰਸਦ ਰਤਨ ਦਾ ਅਵਾਰਡ ਲੈਣ ਵਾਲਾ ਚਰਨਜੀਤ ਸਿੰਘ ਚੰਨੀ ਕਰ ਸਕਦਾ ਹੈ। ਅਫਗਾਨਿਸਤਾਨ ਦੀਆਂ ਫੌਜਾਂ ਦਾ ਇੱਕ ਜਰਨੈਲ ਹੋਇਆ ਸੀਐਮ ਸਾਹਿਬ, ਉਹਦਾ ਨਾਂ ਸੀ ਬਾਯਾਜੀਦ ਖਾਨ। ਜ਼ਿੰਦਗੀ 'ਚ ਠੋਕਰ ਵੱਜੀ, ਸਾਧ ਹੋ ਗਿਆ। ਤੇ ਜਿਨ੍ਹਾਂ ਨਾਲ ਸਾਧ ਹੋਇਆ ਨਾ, ਉਹ ਕਾਫਲਾ ਸੀਗਾ ਚੱਕਰਵਰਤੀਆਂ ਦਾ, ਜਿਹੜੇ ਤੁਰੇ ਫਿਰਦੇ ਨੇ ਇੱਥੋਂ ਡੇਰਾ ਉੱਥੇ, ਉੱਥੋਂ ਡੇਰਾ ਉੱਥੇ। ਉਹ ਨਾਲ ਆਪਣਾ ਪੈਸਾ ਧੇਲਾ ਲੈ ਕੇ ਚੱਲਦੇ ਸੀ, ਨਾਲ ਆਪਣੇ ਘੋੜੇ ਤੇ ਹਾਥੀ ਲੈ ਕੇ ਚੱਲਦੇ ਸੀ। ਇੱਕ ਦਿਨ ਕਿਤੇ ਕਾਫਲਾ ਰੁਕਿਆ ਤੇ ਉਹਦੇ ਉੱਤੇ ਡਾਕੂਆਂ ਨੇ ਹਮਲਾ ਕਰ ਦਿੱਤਾ। ਉਹਨਾਂ ਨੇ ਸਾਰਾ ਮਾਲ ਉਹਨਾਂ ਕੋਲੋਂ ਲੁੱਟ ਲਿਆ। ਨੇੜੇ ਦਾ ਜਿਹੜਾ ਪੁਲਿਸ ਸਟੇਸ਼ਨ ਸੀ, ਉੱਥੇ ਰਿਪੋਰਟ ਹੋਈ। ਮੌਕੇ ਦਾ ਅਫਸਰ ਥਾਣੇਦਾਰ ਦੇਖਣ ਆਇਆ ਮੌਕਾ। ਉਹਨੇ ਮੌਕਾ ਦੇਖਿਆ, ਕੱਲੇ ਕੱਲੇ ਦੀਆਂ ਨਿਗਾਹਾਂ ਨੂੰ ਪੜ੍ਹਨ ਦਾ ਯਤਨ ਕਰ ਰਿਹਾ ਹੈ ਤੇ ਉਹਨੂੰ ਮਹਿਸੂਸ ਹੋਇਆ ਕਿ ਉਹਨਾਂ ਸਾਧਾਂ ਦੇ ਵਿੱਚੋਂ ਇੱਕ ਸਾਧ ਉਹਦੇ ਕੋਲੋਂ ਅੱਖ ਲੁਕਾ ਰਿਹਾ ਹੈ।
1990 ਦੇ ਵਿੱਚ ਮੇਰੇ ਬਾਪ ਨੂੰ ਅੱਤਵਾਦੀਆਂ ਨੇ ਗੋਲੀਆਂ ਨਾਲ ਛਲਨੀ ਕਰ ਦਿੱਤਾ।
ਉਪਰੰਤ 92 ਦੇ ਵਿੱਚ ਸਰਦਾਰ ਬੇਅੰਤ ਸਿੰਘ ਉਹਨਾਂ ਦੀ ਸਰਕਾਰ ਬਣੀ ਤੇ ਦਾਸ ਨੇ ਉਹਨਾਂ ਦਾ ਲੜ ਫੜਿਆ ਤੇ 94 ਸਵਰਾ ਸਾਹਿਬ ਆ ਗਏ। ਅੱਜ ਤੱਕ ਕੋਈ ਇਹ ਨਹੀਂ ਕਹਿ ਸਕਦਾ ਕਿ ਕਾਂਗਰਸ ਦੇ ਝੰਡੇ ਨੂੰ ਬੁਲੰਦ ਹੋਣ ਤੋਂ ਕਦੀ ਪਿੱਛੇ ਹਟੇ ਹੋਈਏ। ਹਾਰ ਜਿੱਤ ਜ਼ਿੰਦਗੀ ਦਾ ਇੱਕ ਹਿੱਸਾ ਆ। ਪ੍ਰਕਾਸ਼ ਸਿੰਘ ਬਾਦਲ ਹਾਰ ਗਿਆ, ਮਜੀਠੀਆ ਹਾਰ ਗਿਆ, ਨਵਜੋਤ ਸਿੰਘ ਸਿੱਧੂ ਹਾਰ ਗਿਆ। ਇਹ ਅਲੱਗ ਗੱਲ ਹੈ, ਅਲੱਗ ਵਿਸ਼ਾ ਆ। ਅੱਜ ਵਿਸ਼ਾ ਕੀ ਆ ਕਿ ਆ ਜਿਹੜੀ ਮੀਟਿੰਗ ਆ, ਜੇ ਇਦਾਂ ਦੀਆਂ ਇੱਕ ਦੋ ਮੀਟਿੰਗਾਂ ਇਸ ਸਾਲ ਦੇ ਵਿੱਚ ਪਹਿਲਾਂ ਹੋ ਜਾਂਦੀਆਂ ਤਾਂ ਸ਼ਾਇਦ ਪਰਸੋਂ ਜਿਹੜੀ ਮੀਟਿੰਗ ਗ੍ਰਾਂ 'ਚ 35 ਬੰਦਿਆਂ ਦੀ ਹੋਈ ਆ, ਉਹ ਹੁੰਦੀ ਨਾ। ਇੱਕ ਕੱਲਾ ਹੀ ਕੱਲਾ ਮੈਂ ਬੰਦਾ ਜਿਹੜਾ ਸਾਰਾ ਸਾਲ ਪਿੱਟਿਆ ਵੀ ਚੰਨੀ ਸਾਹਿਬ, ਹਲਕੇ ਦੇ ਲੋਕ ਨਿਆਸਰੇ ਆ, ਕੋਈ ਹਲਕਾ ਇੰਚਾਰਜ ਲਾਈਏ, ਕੋਈ ਹਲਕਾ ਇੰਚਾਰਜ ਲਾਈਏ, ਤਾਂ ਕਿ ਉਹਦਾ ਨੁਕਸਾਨ ਝੱਲਿਆ ਨਗਰ ਕੌਂਸਲ 'ਚ ਖੁਦ ਮੈਂ। ਅਸੀਂ ਤਾਂ ਜੋ ਗੱਲ ਕਹਿਣੀ ਆ ਦਿਲ ਖੋਲ ਕੇ ਕਹਿ ਦੇਣੀ ਆ। ਅਸੀਂ ਤਾਂ ਤੁਹਾਡੀ ਝੋਲੀ ਪਏ ਆ, ਸਦਾ ਹੀ ਰਹਾਂਗੇ। ਫੈਸਲਾ ਤੁਸੀਂ ਕਰਨਾ। ਇਹਨਾਂ ਬੇਨਤੀਆਂ ਨਾਲ ਦਾਸ ਖਿਮਾ ਦਾ ਜਾਚਕ ਆ। ਵਧਾਈ ਦਿੰਦਾ ਸਮੁੱਚੀ ਟੀਮ ਨੂੰ, ਜਿਹਨੇ ਅੱਜ ਭਾਰੀ ਆਮਦ ਦੇ ਵਿੱਚ ਆ ਕੇ ਦੱਸ ਦਿੱਤਾ ਕਿ ਅੱਜ ਵੀ ਰੁਤਬਾ ਉੱਥੇ ਹੀ ਆ। तू शाही है, परवाज़ है काम तेरा, तेरे आगे इम्तिहान और भी है। इसी रोज़ शब में उलझ कर ना रह जा, सितारों से आगे जहां और भी है, सितारों से आगे जहां और भी है। ਧੰਨਵਾਦ, ਜੈ ਹਿੰਦ।
ਨੇ ਬਹੁਤ ਵਧੀਆ ਕੰਮ ਕੀਤੇ, ਹੁਣ ਵੀ ਤੁਸੀਂ ਟਾਈਮ ਟਾਈਮ ਤੇ ਕੰਮ ਕਰਦੇ ਰਹੋ। ਤਾਂ ਉਸੇ ਕਰਕੇ ਸਰਕਾਰ ਨੇ ਤੁਹਾਨੂੰ ਸੰਸਦ ਰਤਨ ਅਵਾਰਡ ਨਾਲ ਨਵਾਜਿਆ ਜੀ। ਇਸ ਲਈ ਤੁਹਾਨੂੰ ਵਧਾਈ ਦਿੰਦੇ ਹਾਂ, ਤੁਸੀਂ ਵਧਾਈ ਦੇ ਪਾਤਰ ਆ, ਸਾਡੇ ਇਲਾਕੇ ਦੀ ਸ਼ਾਨ, ਸਾਡੇ ਪੰਜਾਬ ਦੇ ਮਾਣ ਚੰਨੀ ਜੀ।
ਚੰਨੀ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈ ਦਿੰਦਾ ਅਵਾਰਡ ਲਈ। ਚੰਨੀ ਸਾਹਿਬ, ਜੇ ਤੁਸੀਂ ਆਹ ਸਾਰੇ ਹਲਕੇ ਦੇ ਵਿੱਚ ਇਹ ਇੱਕੋ ਹੀ ਰੋਸ ਆ ਇਹਨਾਂ ਦਾ, ਇੱਕ ਤਾਂ ਫੋਨ ਚੱਕਿਆ ਕਰੋ ਜ਼ਰੂਰ, ਇੱਕ ਜੇ ਤੁਸੀਂ ਰਾਬਤਾ ਰੱਖਦੇ ਤੇ ਇਹ ਇੰਨਾ ਉਹ ਜਿਹੜੇ ਚਾਰ ਪੰਜ ਗਏ ਆ ਉਹ ਵੀ ਨਹੀਂ ਜਾਣੇ ਸੀਗੇ। ਇਹ ਜਿੰਨਾ ਇੰਨਾ ਇਕੱਠ ਹੋਇਆ, ਇਹ ਜੋ ਉਹ ਮੁੜ ਕੇ ਵਿਕਰਮ ਚੌਧਰੀ ਆਇਆ, ਉਹਦੇ ਗੁੱਸੇ 'ਚ ਹੀ ਇੰਨਾ ਹੋ ਗਿਆ ਇਕੱਠ। ਹਰ ਕੋਈ ਬੰਦਾ ਇਹ ਚਾਹੁੰਦਾ ਵੀ ਇਹ ਤਾਂ ਫੇਰ ਮੁੜ ਕੇ ਉਹੀ ਸਿਆਪਾ ਗਲ ਪੈ ਗਿਆ। ਇੱਕ ਹੋਰ ਬੇਨਤੀ ਆ ਸਾਡੀ।
ਇਸ ਕਰਕੇ ਮੈਂ ਤਾਂ ਬੇਨਤੀ ਇਹੀ ਕਰੂੰਗਾ, ਜਿੰਨੇ ਵੀ ਸਾਡੇ ਵਰਕਰ ਹਨ, ਉਹਨਾਂ ਦਾ ਹਰ ਇੱਕ ਫੋਨ ਚੁੱਕਣਾ ਚਾਹੀਦਾ ਹੈ, ਗੱਲ ਸੁਣਨੀ ਚਾਹੀਦੀ ਹੈ। ਮੈਂ ਇਹੀ ਇੱਕ ਬੇਨਤੀ ਕਰੂੰਗਾ, ਸਾਰੇ ਹੀ ਲੀਡਰ ਸਾਹਿਬਾਨਾਂ ਦਾ ਮੋਢੇ ਨਾਲ ਮੋਢਾ ਲਾ ਕੇ ਸਾਰੇ ਦੇ ਨਾਲ ਆਪਾਂ ਨੂੰ ਚੱਲਣਾ ਚਾਹੀਦਾ ਹੈ। ਆਪਣੇ ਦੂਜੇ ਵੀ ਗੱਲ ਇਹੀ ਆਉਂਦੀ ਆ ਵੀ ਜਿੰਨਾ ਵੀ ਆਪਾਂ ਨੂੰ ਟਾਈਮ ਹੋ ਗਿਆ ਹੈ, ਪਾਰਟੀ ਨਾਲ ਜੁੜੇ ਹਾਂ, ਕੋਈ ਇੱਧਰ ਉੱਧਰ ਨਹੀਂ ਹੋਇਆ। ਇਸ ਕਰਕੇ ਮੈਂ ਬੇਨਤੀ ਕਰਦਾ ਹਾਂ ਸਾਡੇ ਚੰਨੀ ਸਾਹਿਬ ਨੂੰ ਵੀ ਕੋਈ ਵੀ ਇੰਚਾਰਜ ਜਿਹੜਾ ਆਪਣਾ ਇੱਥੇ ਲਾਇਆ ਜਾਵੇ, ਜਿਹੜਾ ਕਿ ਸਾਡੀ ਇਹ ਕਬੂਲੀ ਸੋਲੀ ਹੋ ਕੇ ਸਾਡੀ ਬਾਂਹ।
ਦੋ ਬੈਲਾਂ ਦੀ ਜੋੜੀ, ਫੇਰ ਗਾਂ ਵੱਛਾ ਤੇ ਹੁਣ ਪੰਜਾ ਆਇਆ। ਮੈਂ ਐਡਾ ਵਰਕਰ ਵੀ ਹੈ ਨਹੀਂ, ਵਰਕਰ ਮੈਂ ਨਿਮਾਣਾ ਜਿਹਾ ਵਰਕਰ ਆ, ਪਰ ਮੈਂ ਕਾਂਗਰਸ ਪਾਰਟੀ ਦਾ ਦਿਲ ਦਾ। ਜੈ ਸੰਘਰਸ਼, ਇੰਡੀਅਨ ਨੈਸ਼ਨਲ ਪਾਰਟੀ ਕਾਂਗਰਸ ਜਿੰਦਾਬਾਦ। ਮੇਰੇ ਭਰਾਵੋ, ਹੱਥ ਜੋੜ ਕੇ ਬੇਨਤੀ ਆ, ਲੜਾਈਆਂ ਝਗੜੇ ਹੁੰਦੇ ਰਹਿਣੇ ਆ। ਕਹਿੰਦੇ ਘਰੋਂ ਕਲੇਸ਼ ਹੋਵੇ ਤਾਂ ਘੜਿਓਂ ਪਾਣੀ ਨੱਥੇ। ਆਪਣਾ ਕਲੇਸ਼ ਦੂਰ ਕਰਕੇ, ਆਪਣੇ ਮਫਾਦ ਆਪਣੇ ਲਈ ਕੱਢ ਕੇ ਪਾਰਟੀ ਨੂੰ ਮਜ਼ਬੂਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੋਹਣੇ ਖਿਆਲਾਤ ਤੁਹਾਡੇ ਸਾਹਮਣੇ ਰੱਖੇ ਆ। ਇਹ ਕਰਦੇ, ਜਿੱਥੇ ਪਾਣੀ ਨਾ ਮਿਲੇ ਪਿਆਸਿਆਂ ਨੂੰ, ਉਹਨਾਂ ਖੂਹਾਂ ਤੋਂ ਰੜੇ ਮੈਦਾਨ ਚੰਗੇ। ਜਿਨ੍ਹਾਂ ਰੂਹਾਂ 'ਚ ਕੌਮ ਲਈ ਦਰਦ ਹੈ ਨਾ, ਉਹਨਾਂ ਰੂਹਾਂ ਤੋਂ ਬੁੱਤ ਵੀਰਾਨ ਚੰਗੇ। ਇਹ ਦਸਤਾ ਆਇਆ ਜਿਹੜਾ ਚੰਨੀ ਦੇ ਸਾਹਮਣੇ ਖੜਾ ਹੋਇਆ, ਇਹਨੂੰ ਐਮਐਲਏ ਬਣਾ ਸਕਦਾ? ਵਾਹਿਗੁਰੂ ਮੂਹਰੇ ਖੜਾ ਮੁੱਖ ਮੰਤਰੀ ਬਣਾਉਣ ਲਈ ਆ। ਪਬਲਿਕ ਆ ਪਿੱਛੇ ਜੇ ਕੋਈ ਮੀਟਿੰਗ ਹੋਈ ਆ, ਅੱਜ ਸਾਰੇ ਉਹਦੇ ਵਿਰੁੱਧ ਆਏ, ਇੱਥੇ ਇਕੱਠੇ ਹੋਏ ਆ। ਲੋਕਾਂ ਨੂੰ ਪਤਾ ਲੱਗ ਗਿਆ ਕਿ ਲੋਕ ਕਿਹਦੇ ਨਾਲ ਆ। ਹੁਣ ਮੈਂ ਜਿਹਨਾਂ ਦੀ ਬਹੁਤ ਦੇਰ ਤੋਂ ਇੰਤਜ਼ਾਰ ਕਰ ਰਹੇ ਆ, ਮਾਨਯੋਗ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਮੈਂਬਰ ਪਾਰਲੀਮੈਂਟ ਜਲੰਧਰ, ਜਿਨ੍ਹਾਂ ਨੂੰ ਪਾਰਲੀਮੈਂਟ ਦਾ ਅਵਾਰਡ ਮਿਲਿਆ, ਉਹ ਆਪਾਂ 15 ਜੁਲਾਈ ਤੋਂ ਬਾਅਦ ਫੇਰ ਫੰਕਸ਼ਨ ਤੇ ਇਹਨਾਂ ਨੂੰ ਸਨਮਾਨਿਤ ਕਰਾਂਗੇ।
ਸਾਰੇ ਲੀਡਰ ਸਾਹਿਬਾਨ ਸਟੇਜ ਤੇ ਬੈਠੇ ਤੇ ਮੇਰੇ ਸਾਹਮਣੇ ਬੈਠੇ, ਮੇਰਾ ਪੱਤਰਕਾਰ ਸਾਹਿਬਾਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀ ਇੰਟਰਨਲ ਮੀਟਿੰਗ ਹੈ। ਮੈਂ ਇਸ ਤੋਂ ਬਾਅਦ ਤੁਹਾਨੂੰ ਬਾਹਰ ਜਿਸ ਤਰ੍ਹਾਂ ਤੁਸੀਂ ਕਹੋਗੇ, ਜੋ ਪੁੱਛੋਗੇ, ਸਭ ਕੁਝ ਦੱਸਾਂਗਾ, ਬਾਈਟ ਵੀ ਦੇਵਾਂਗਾ। ਹੁਣ ਥੋੜ੍ਹਾ ਜਿਹਾ ਕਿਰਪਾ ਕਰਕੇ ਬੈਠ ਜਾਓ, ਮੈਂ ਸਾਰਿਆਂ ਨਾਲ ਗੱਲ ਕਰ ਲਾਂ, ਉਸ ਤੋਂ ਬਾਅਦ ਤੁਹਾਡੀ ਗੱਲ ਸੁਣਾਂ, ਤੁਹਾਡੇ ਨਾਲ ਗੱਲ ਕਰਾਂਗਾ। ਆ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਰਿਕਾਰਡਿੰਗ ਰਿਕੂਰਡਿੰਗ ਬੰਦ ਕਰਕੇ ਕਿਰਪਾ ਕਰਕੇ ਬੈਠ ਜਾਓ। ਬਹੁਤ ਧੰਨਵਾਦ। ਪੰਜਾਬ ਦੇ ਵਿੱਚ ਪਿਛਲੇ 70 ਸਾਲਾਂ ਦੇ ਵਿੱਚ ਜਿੰਨੇ ਵੀ ਸਾਲ ਹੋਏ ਹੈ, ਅੱਜ ਤੱਕ ਕਿਸੇ ਨੂੰ ਇਹ ਮਾਣ ਨਹੀਂ ਪ੍ਰਾਪਤ ਹੋਇਆ।
ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ! ਸਰਦਾਰ ਚਰਨਜੀਤ ਸਿੰਘ ਚੰਨੀ
ਜਿੰਦਾਬਾਦ! ਇਹ ਜਿਹੜਾ ਮਾਣ ਹੈ, ਇਹ ਜਿਹੜਾ ਪੁਰਸਕਾਰ ਹੈ, ਇਹ ਜਿਹੜਾ ਸਨਮਾਨ ਹੈ, ਇਹ ਤੁਹਾਡੇ ਸਾਰਿਆਂ ਦਾ ਹੈ। ਤੁਸੀਂ ਮੈਨੂੰ ਇਸ ਕਾਬਲ ਬਣਾਇਆ ਕਿ ਮੈਂ ਉੱਥੇ ਜਾ ਕੇ ਬੈਠਾਂ, ਉੱਥੇ ਜਾ ਕੇ ਗੱਲ ਕਰਾਂ, ਉੱਥੇ ਜਾ ਕੇ ਸਾਰੀ ਕਾਰਗੁਜ਼ਾਰੀ ਦੇ ਵਿੱਚ ਪੰਜਾਬ ਦਾ ਪੱਖ ਪੇਸ਼ ਕਰਾਂ, ਕਿਸਾਨੀ ਦਾ ਪੱਖ ਪੇਸ਼ ਕਰਾਂ, ਖੇਤ ਮਜ਼ਦੂਰ ਦਾ ਪੱਖ ਪੇਸ਼ ਕਰਾਂ। ਉਹਦੇ ਕਰਕੇ ਇਹ ਮਾਣ ਮਿਲਿਆ, ਇਹ ਮਾਣ ਤੁਹਾਡਾ ਹੈ। ਤੁਸੀਂ ਮੈਨੂੰ ਚੁਣਨ ਦਾ ਮੌਕਾ ਦਿੱਤਾ, ਚੁਣ ਕੇ ਮੈਂ ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਬਹੁਤ ਧੰਨਵਾਦ ਕਰਦਾ।
ਆਪਣਾ ਸਾਰੇ ਹੀ ਇਹ ਕਹਿੰਦੇ ਵੀ ਕੋਈ ਕਿਰਾਇਆ ਨਹੀਂ ਲੈਣਾ। ਹਾਂਜੀ, ਮਾਲਕ ਆ।
ਸਾਡਾ ਜਿਹੜਾ ਮੇਨ ਬੰਦਾ ਸੰਭਾਲਣ ਵਾਲਾ ਸਾਡਾ ਸਿਪਾਹ ਸਲਾਰ ਹੈ ਤੇ ਕਾਂਗਰਸ ਪਾਰਟੀ ਦੀ ਟੋਟਲ ਲੀਡਰਸ਼ਿਪ ਇਸ ਏਰੀਏ ਦੀ ਅੱਜ ਇੱਥੇ ਇਕੱਠੀ ਹੋਈ ਹੈ ਤੇ ਮੈਨੂੰ ਉਹਨਾਂ ਨੇ ਸਨਮਾਨ ਦਿੱਤਾ ਹੈ, ਜਿਹੜਾ ਕਿ ਸਾਨੂੰ ਪਾਰਲੀਮੈਂਟ ਦੇ ਵਿੱਚ ਸੰਸਦ ਰਤਨ ਦਾ ਅਵਾਰਡ ਮਿਲਿਆ, ਉਹਦੇ ਕਰਕੇ ਅੱਜ ਸਾਰਿਆਂ ਨੇ ਮੇਰਾ ਸਨਮਾਨ ਕੀਤਾ। ਮੈਂ ਸਾਰਿਆਂ ਦਾ ਧੰਨਵਾਦੀ ਹਾਂ ਤੇ ਨਾਲ ਮੈਂ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਲੁਧਿਆਣਾ ਤੁਹਾਡੇ ਬਿਲਕੁਲ ਨੇੜੇ ਹੈ, ਤੁਸੀਂ ਆਪਣੇ ਜਿਹੜੇ ਵੀ ਉੱਥੇ ਵਾਕਫ ਬੰਦੇ ਉਹਨਾਂ ਨੂੰ ਵੋਟਾਂ ਵਾਸਤੇ ਕਹੋ।
ਚੰਨੀ ਸਾਹਿਬ, ਜਿਹੜੇ ਸਵਰਨੀ ਆਸ਼ੂ ਜੀ ਨੂੰ ਉਸ ਤੋਂ ਬਾਅਦ ਸਸਪੈਂਡ ਕੀਤਾ ਗਿਆ ਹੈ, ਉਹ ਕਿੱਦਾਂ ਦੇਖਦੇ ਹੈਗੇ ਸਾਰੇ ਜਿਹੜਾ ਹੋਇਆ?
ਇਹ ਅਸਲ ਦੇ ਵਿੱਚ ਮੈਂ ਆਸ਼ੂ ਨੂੰ 15 ਦਿਨ ਪਹਿਲਾਂ ਦੱਸਤਾ ਸੀ ਕਿ ਤੁਹਾਡੇ ਤੇ ਅਟੈਕ ਹੋਣ ਲੱਗਿਆ, ਤਿਆਰੀਆਂ ਹੋ ਰਹੀਆਂ, ਤੁਹਾਨੂੰ ਵਿਜੀਲੈਂਸ ਤੇ ਫੜ ਸਕਦੀ ਹੈ ਕਿਸੇ ਵੀ ਟਾਈਮ। ਤੇ ਜਦੋਂ ਨੋਟਿਸ ਆਇਆ, ਮੈਂ ਉੱਥੇ ਹੀ ਸੀ, ਐਸੀ ਡਟ ਕੇ ਵਿਰੋਧ ਕੀਤਾ, ਕਿਉਂਕਿ ਇਹ ਕੇਜਰੀਵਾਲ ਦਾ ਗੁੱਸਾ, ਕੇਜਰੀਵਾਲ ਦਾ ਹੰਕਾਰ ਹੈ ਜਿਹੜਾ ਸਾਹਮਣੇ ਆਇਆ ਸੀ। ਲੇਕਿਨ ਜਦ ਲੋਕ ਸਾਰੇ ਇੱਕਦਮ ਭੜਕ ਗਏ ਕਿ ਆਓ ਫਿਰ ਅਸੀਂ ਵੀ ਆਸ਼ੂ ਨੂੰ ਚੱਕਣ ਨਹੀਂ ਦਿੰਦੇ, ਤਾਂ ਫਿਰ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ, ਉਹ ਵਾਪਸ ਮੁੜੇ ਹੈ ਤੇ ਨੋਟਿਸ ਵਾਪਸ ਲਿਆ। ਤੇ ਬਾਕੀ ਇਹਨਾਂ ਨੇ ਪੁਲਿਸ ਦੇ ਅਫਸਰ ਰੱਖੇ ਵੇ ਹੈ, ਕੋਈ ਵੀ ਗੱਲ ਹੁੰਦੀ ਹੈ ਤਾਂ ਪੁਲਿਸ ਅਫਸਰ ਨੂੰ ਭੜਕਾ ਦਿੰਦੇ ਆ, ਗਲਤੀ ਇਹਨਾਂ ਦੀ ਹੁੰਦੀ ਹੈ ਆਪਣੀ।
ਲਗਾਤਾਰ ਤੁਸੀਂ ਕੰਪੇਨ ਕਰ ਰਹੇ ਹੋ, ਕਿਹੋ ਜਿਹਾ ਰਿਸਪੌਂਸ ਹੈਗਾ ਕਾਂਗਰਸ ਪਾਰਟੀ ਦਾ?
ਬਹੁਤ ਵੱਡੇ ਪੱਧਰ ਤੇ ਲੋਕ ਜੁੜ ਰਹੇ ਹੈ, ਝਾੜੂ ਨੂੰ ਛੱਡ ਕੇ ਬਾਰ-ਬਾਰ ਲੋਕ ਕਾਂਗਰਸ ਪਾਰਟੀ 'ਚ ਆ ਰਹੇ ਹੈ ਤੇ ਵੱਡੀ ਜਿੱਤ ਵੱਲੋਂ ਜਿਹੜਾ ਆਸ਼ੂ ਤੇ ਕਾਂਗਰਸ ਪਾਰਟੀ ਵਧ ਰਹੀ ਹੈ। ਧੰਨਵਾਦ।
ਸਰ ਜੀ।
ਤੁਸੀਂ ਦੱਸੋ, ਮੈਂ ਤਾਂ ਲੁਧਿਆਣੇ ਚੱਲਿਆ।
ਐਸਐਸਪੀ ਨੂੰ ਫੋਨ ਕਰਵਾਇਆ।
ਲਓ ਆ ਜਾਓ। ਠੀਕ ਹੈ,
ਜਾਣ ਕੇ ਕਰ
ਕੋਈ ਗੱਲ ਨਹੀਂ।
ਭਾਈ ਭਿੰਡਰ ਸਾਹਿਬ
ਕੀ ਕਹਿਣਾ ਹੈ?
ਬੀਏ ਲੀਗਲ ਸਾਹਿਬ ਕੋਲ ਪਿਆ ਹੈ, ਉਹ ਸਾਈਨ ਨਹੀਂ ਕਰ ਰਹੇ।
ਬੀਏ ਲੀਗਲ ਦਾ ਨੰਬਰ ਲਿਆਓ ਨਾ ਫਿਰ, ਉਹਦੇ ਤੋਂ ਐਸਐਸਪੀ ਨੂੰ ਕੀ ਫਾਇਦਾ ਇਹਨਾਂ ਦਾ?
ਬੀਏ ਲੀਗਲ ਦਾ ਨੰਬਰ ਲੈਣਾ।
ਬੀਏ ਲੀਗਲ ਦਾ ਨੰਬਰ ਹੈ, ਮੈਨੂੰ ਡਿਟੇਲ ਭੇਜ ਦਿਓ WhatsApp ਪਰ ਬਾਈ ਜੀ ਦੇ ਨੰਬਰ ਤੋਂ, ਮੈਂ ਹੁਣੇ ਕਰ
ਠੀਕ ਹੈ ਭਾਜੀ।
ਉਹ ਇੱਥੇ ਭੈਣ ਜੀ ਇੱਕ ਮਿਲ ਰਹੇ ਤੇ ਮੈਨੂੰ ਹੁਣ।
ਇਹ ਭਰਾ ਆ ਭਾਜੀ ਦੋ।
ਜੀ, ਕੀ ਪ੍ਰੋਗਰਾਮ? ਲੁਧਿਆਣੇ ਵੀ ਮਾਰੋ ਚੱਕਰ ਥੋੜ੍ਹਾ ਜਿਹਾ।
ਠੀਕ ਹੈ।